ਦੋਸਤੋ, ਅੱਜ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਮੌੜ ਹਲਕੇ ਦੇ ਪਿੰਡ ਕੋਟੜਾ ਕੌੜਿਆਂ ਵਾਲਾ, ਜ਼ਿਲ੍ਹਾ ਬਠਿੰਡਾ ਦੀਆਂ ਤਸਵੀਰਾਂ ਨੇ। ਅੱਜ ਇੱਥੋਂ ਦੇ ਮੌੜ ਹਲਕੇ ਦੇ ਜਿਹੜੇ MLA ਨੇ ਸੁਖਬੀਰ ਸਿੰਘ ਮੈਸਰਖਾਨਾ, ਉਹਨਾਂ ਨੇ ਉਦਘਾਟਨ ਕਰਨ ਪਹੁੰਚਣਾ ਸੀ ਸਕੂਲ ਦੇ ਵਿੱਚ। ਆਹ ਦੇਖੋ ਸਾਹਮਣੇ ਤੁਸੀਂ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ, ਮਾਨ ਸਾਹਿਬ ਦਾ ਜਿਹੜਾ ਪੋਸਟਰ ਲੱਗਿਆ ਹੋਇਆ, ਤੇ ਇੱਧਰ ਦੂਜੇ ਪਾਸੇ ਤੁਹਾਨੂੰ ਅਸੀਂ ਨੀਂਹ ਪੱਥਰ ਵੀ ਦਿਖਾ ਦਿੰਨੇ ਆ। ਇਹ ਨੀਂਹ ਪੱਥਰ ਦਾ ਉਦਘਾਟਨ ਕਰਨਾ ਸੀ। ਸਵੇਰੇ 10 ਵਜੇ ਦਾ ਟਾਈਮ ਸੀ, ਜੇ ਹੁਣ ਗੱਲ ਕਰਦੇ ਆ ਤਾਂ 5 ਵੱਜ ਚੁੱਕੇ ਨੇ। 5 ਵਜੇ ਦਾ ਟਾਈਮ ਆ ਜਦੋਂ ਅਸੀਂ ਵੀਡੀਓ ਬਣਾ ਰਹੇ ਹਾਂ, ਤੇ ਮੇਰੇ ਨਾਲ ਪਿੰਡ ਦੇ ਆਗੂ ਸਹਿਬਾਨ, ਇੱਥੋਂ ਕਿਸਾਨ ਆਗੂ ਵੀ ਮੌਜੂਦ ਨੇ। ਕਿੰਨੇ ਵਜੇ ਦਾ ਟਾਈਮ ਸੀ ਬਾਈ ਜੀ ਉਦਘਾਟਨ ਦਾ?
ਜੀ 11 ਕੁ ਵਜੇ
11 ਵਜੇ ਦਾ ਜੀ।
11 ਵਜੇ ਦਾ ਟਾਈਮ ਸੀ।
ਟਾਈਮ ਸੀਗਾ।
ਤੇ ਫਿਰ ਆਏ ਕੋਈ?
ਨਹੀਂ, ਕੋਈ ਆਏ ਨਹੀਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਏ ਹੋਣਗੇ?
ਕੋਈ ਡਿਪਟੀ ਸਾਹਿਬ ਆਏ ਸੀ ਫੂਲ, ਉਹ ਗੱਲਾਂ ਕਰਕੇ ਕੋਈ ਵਾਪਸ ਚਲੇ ਗਏ।
ਇਹ ਕਿਸ ਚੀਜ਼ ਦਾ ਉਦਘਾਟਨ ਕਰਨਾ ਸੀ?
ਇੱਕ ਤਾਂ ਜੀ ਕੰਧ ਕੱਢੀ ਹੈ, ਪਤਾ ਨਹੀਂ ਕਿਹੜੀ ਸਰਕਾਰ ਨੇ, ਪਤਾ ਨਹੀਂ ਕਿਹੜੇ ਟਾਈਮ 'ਚ ਕੱਢੀ ਹੈ, ਇਹਦੇ ਤੇ ਆ ਪੱਥਰ ਤੁਹਾਨੂੰ ਲਾਏ ਪਏ ਹੈ।
ਜੀ।
ਇਹਦਾ ਉਦਘਾਟਨ ਕਰਨਾ ਸੀ।
ਜੀ।
ਉਧਰ ਹੈ ਦੋ ਚਾਰ ਕਮਰੇ ਜਿਹੜੇ ਪਾਏ ਹੋਏ, ਪਹਿਲਾਂ ਤੋਂ ਪਾਏ ਹੋਏ ਹੈ, ਉਹਦਾ ਉਦਘਾਟਨ ਕਰਨਾ ਸੀ।
ਜੀ।
ਅੱਜ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਸੀ ਵੀ ਇੱਕ ਤਾਂ ਤੁਸੀਂ ਤੁਹਾਡਾ ਭਗਵੰਤ ਮਾਨ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ ਤਾਂ ਪੁਲ ਬਣਾਉਣੇ ਆ, ਸੜਕਾਂ ਹੀ ਬਣਾਉਣੀਆਂ, ਜਿਹੜਾ ਉਦਘਾਟਨ ਕਰਨਾ ਹੈ ਤਾਂ ਉਹ ਉੱਥੋਂ ਦਾ ਕੋਈ ਜੇ ਕੋਈ ਸ਼ਹਿਰ ਹੈ ਉੱਥੋਂ ਐਮਸੀ ਕਰਦੇ, ਤੇ ਜੇ ਪਿੰਡਾਂ ਦਾ ਕਰਦੇ ਤੇ ਕੋਈ ਪੰਚਾਇਤ ਕਰਦੇ।
ਜੀ।
ਅਸੀਂ ਉਹਨੂੰ ਸਵਾਲ ਜਵਾਬ ਇਹ ਕਰਨੇ ਸੀ ਵੀ ਜਿਹੜੇ ਤੁਸੀਂ ਸੱਤਾ ਤੇ ਆਉਣ ਤੋਂ ਪਹਿਲਾਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੇ ਹੁੰਦੇ ਸੀ ਵੀ ਅਸੀਂ ਕਿਸਾਨਾਂ ਦੇ ਆ, ਕਿਸਾਨ ਸਾਡੇ ਆ, ਅਸੀਂ ਕਿਸਾਨਾਂ ਦੀਆਂ ਮੁਸ਼ਕਲਾਂ ਸਮਝਦੇ ਆ।
ਜੀ।
ਮੈਂ ਥੱਲੇ ਜੈਨ ਡੋਰੀਆਂ ਪਾਉਂਦਾ ਰਿਹਾ, ਮੈਂ ਉਹ ਜੋ ਇੰਜਣ ਚੱਲਦਾ ਸੀ ਤੇ ਮੈਂ ਉਹਦੇ ਮੱਛਰਦਾਨੀ ਲਾ ਕੇ ਵਾਹ ਜਾਂਦਾ ਸੀ।
ਹੂੰ।
ਇਹੋ ਜਿਹੀਆਂ ਗੱਲਾਂ। ਸਾਡਾ ਜਿਹੜਾ ਮੋਰਚਾ ਸੀ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ, ਉਹ ਲਾਗੂ ਕਰਾਉਣ ਦੇ ਲਈ ਅਸੀਂ ਦਿੱਲੀ ਜਾਣਾ ਸੀਗਾ।
ਜੀ,
ਦਿੱਲੀ ਗਏ ਵੀ ਆ ਅਸੀਂ, ਜਾ ਕੇ ਬਾਰਡਰਾਂ ਤੇ ਕੇਂਦਰ ਸਰਕਾਰ ਦੀ ਸਹਾਇਤਾ ਤੇ ਜਿਹੜਾ ਰਾਜ ਸਰਕਾਰ ਨੇ, ਹਰਿਆਣਾ ਦੀ ਸਰਕਾਰ ਨੇ ਵੱਡੇ ਵੱਡੇ ਕਿੱਲ ਕੱਢ ਕੇ ਸਾਨੂੰ ਰੋਕਿਆ।
ਜੀ
ਸਾਡੀਆਂ ਉਹ ਮੰਗਾਂ ਜਿਹੜੀਆਂ ਸੀਗੀਆਂ ਕੇਂਦਰ ਨਾਲ ਸੰਬੰਧਿਤ ਸੀ, ਕੋਈ ਪੰਜਾਬ ਸਰਕਾਰ ਨਾਲ ਕੋਈ ਮੰਗ ਸੰਬੰਧਿਤ ਨਹੀਂ ਸੀ।
ਹੂੰ।
ਪਰ ਫੇਰ ਵੀ ਸਾਡੀ ਮੀਟਿੰਗ ਦੇ ਵਿੱਚ ਰੱਖੀ ਗਈ ਕੇਂਦਰ ਸਰਕਾਰ ਨਾਲ ਮੀਟਿੰਗ ਦੇ ਸਾਨੂੰ ਭਰੋਸੇ ਦੇ ਵਿੱਚ ਲੈ ਕੇ ਜਿਹੜਾ ਸਾਡਾ ਉਜਾੜਾ ਕੀਤਾ ਗਿਆ, ਸਾਡੇ ਮਤਲਬ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹਦਾ ਸਮਾਨ ਖੇਰੂ ਖੇਰੂ ਕੀਤਾ। ਇਹਨਾਂ ਦੀਆਂ ਸ਼ਹਿ ਤੇ ਲੋਕਾਂ ਨੇ ਸਾਡੇ ਜਿਹੜੇ ਚੀਜ਼ਾਂ ਬਣੀਆਂ, ਟਰਾਲੀ ਚੋਰ ਹੋਰ ਕੀ ਮਤਲਬ ਹੋਰ ਸਭ ਤੱਕ ਕੋਈ ਚੀਜ਼ ਹੀ ਨਹੀਂ ਛੱਡੀ ਸਾਡੀ।
ਜੀ।
ਅਸੀਂ ਉਹਦਾ ਹਿਸਾਬ ਲੈਣਾ ਸੀ, ਪੁੱਛਣਾ ਸੀ ਵੀ ਜਿਹੜੇ ਤੁਸੀਂ ਅਕਾਲੀ ਸਰਕਾਰ ਆਪਣਾ ਕਹਿੰਦੇ ਹੁੰਦੇ ਆ ਵੀ ਅਸੀਂ ਕਿਸਾਨਾਂ ਦੇ ਆ, ਕਿਸਾਨ ਸਾਡੇ ਆ, ਤੇ ਉਹ ਸਾਡਾ ਜਿਹੜਾ ਮਤਲਬ ਤੁਹਾਡੀ ਸਹਿ ਤੇ ਜਿਹੜਾ ਸਾਡਾ ਸਮਾਨ ਸੀ ਉਹ ਕਿੱਥੇ ਹੈ, ਕਿੱਥੇ ਜਿਹੜੇ ਘਰ ਢਾਏ ਗਏ ਆ।
ਜਿਹੜੇ ਸਾਡੇ ਘਰ ਢਾਏ ਗਏ,
ਇੰਨੇ ਇੰਨੇ ਫਰਿੱਜ ਉੱਥੇ ਨਹੀਂ ਛੱਡੀ, ਕੂਲਰ ਉੱਥੇ ਨਹੀਂ ਛੱਡੇ, ਭਾਂਡੇ ਉੱਥੇ ਨਹੀਂ ਛੱਡੇ, ਮੰਜੇ ਉੱਥੇ ਨਹੀਂ ਛੱਡੇ, ਜੋ ਟੈਂਟ ਸਾਡੇ ਉੱਥੇ ਨਹੀਂ ਛੱਡੇ, ਜਿਹੜਾ ਸਾਡਾ ਲੰਗਰ ਲਾਇਆ ਸੀ ਘਿਓ ਉੱਥੇ ਨਹੀਂ ਛੱਡਿਆ, ਖੰਡ ਉੱਥੇ ਨਹੀਂ ਛੱਡੀ।
ਲੂਣ ਮਿਰਚ ਸਾਡਾ ਨਹੀਂ ਛੱਡਿਆ ਉਹਨਾਂ ਨੇ।
ਅਸੀਂ ਉਹਦਾ ਸਵਾਲ ਜਵਾਬ ਕਰਨਾ ਸੀ, ਅੱਜ ਉਹ ਆਏ ਹੀ ਨਹੀਂ।
ਹੂੰ।
ਤੇ ਜੇ ਆਉਣਗੇ ਤਾਂ ਸਵਾਲ ਜਵਾਬ
ਤੇ ਇਹ ਤਾਂ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਕਰਨ ਆਉਣਾ ਸੀ ਉਦਘਾਟਨ, ਜਿਵੇਂ ਚਾਰ ਦੀਵਾਰੀ ਦਾ ਉਦਘਾਟਨ ਲਿਖਿਆ ਇੱਥੇ, ਕਿੰਨੇ ਉਦਘਾਟਨ ਸੀ ਤੁਹਾਡੇ ਅੱਜ ਆ ਸਕੂਲ ਦੇ ਵਿੱਚ?
ਦੇਖੋ ਜੀ, ਉਹ ਤਾਂ ਭਾਵੇਂ ਕਿਸੇ ਕੋਈ ਇੱਥੇ ਕੋਈ ਨਹਾਉਣ ਵਾਲੇ ਤੇ ਜਾਂ ਕੋਈ ਬਾਥਰੂਮ ਤੇ ਕਰਕੇ ਕੋਈ ਉਹਨੂੰ ਉਦਘਾਟਨ ਕਹਿੰਦਾ ਹੋਵੇ ਜਾਂ ਉਹਨੂੰ ਕੰਮ ਤਰੱਕੀ ਕਹਿੰਦਾ ਹੋਵੇ, ਪਰ ਹੁਣ ਆਹ ਦੇਖ ਲਓ ਤੁਸੀਂ ਇਹਦੇ ਕੀ ਤਰੱਕੀ ਹੋਈ ਹੈ, ਇਹਦੀ ਕਿੰਨੀ ਕੁ ਤਰੱਕੀ ਹੋਈ ਹੈ।
ਟੀਪ ਕਰਕੇ ਉਹਦੇ ਉਦਘਾਟਨ ਵੀ ਕਰ ਦਿੰਦੇ ਤਾਂ ਕੱਲੀ ਟੀਪ ਕਰੀ ਐ, ਇਹ ਪਲਾਸਟਰ ਕਰਿਆ।
ਹੂੰ
ਇਹ ਤਾਂ ਨਾਲੇ ਪਹਿਲਾਂ ਦੀ ਬਣੀ ਵੀ ਹੈ ਨਾ,
ਇਹ ਪਹਿਲਾਂ ਸਰਕਾਰਾਂ ਤੇ ਜਾਂ ਪਹਿਲਾਂ
4 ਸਾਲ ਹੋ
ਪੁਰਾਣੀਆਂ ਤੋਂ।
ਸਰਕਾਰਾਂ ਦਾ।
ਗਏ ਕੰਧ ਬਣੀ ਨੂੰ।
ਅੱਛਾ, ਇਹ ਕੰਧ ਬਣੀ ਨੂੰ 4 ਸਾਲ ਹੋ ਗਏ।
ਹਾਂਜੀ,
ਹਾਂਜੀ
ਤੇ ਉਦਘਾਟਨ ਅੱਜ ਹੋ ਰਿਹਾ।
ਹਾਂ,
ਉਦਘਾਟਨ ਅੱਜ ਦਾ ਕਰ
4 ਸਾਲ ਪਹਿਲਾਂ ਤਾਂ ਸਰਕਾਰ ਹੀ ਹੋਰ ਸੀਗੀ, ਇਹਨਾਂ ਦੀ ਸਰਕਾਰ।
ਇਹ ਹੋਰ ਸਾਰਾ ਹੋਰ ਸਰਕਾਰਾਂ ਤੇ ਕੰਮ ਨਹੀਂ ਹੋਇਆ।
ਤੇ ਫਿਰ ਇਹਨੇ ਲਾਇਆ ਕੀ ਹੈ ਜੀ? ਗੱਲ ਤਾਂ ਆਹੀ ਪੁੱਛਦੇ ਆ।
ਇਹਦਾ ਕਿੱਦੇ ਦਾ ਵੋਟਾਂ ਲੈ ਕੇ ਸਾਡਾ ਪਿੰਡ ਹੀ ਨਹੀਂ ਦੇਖਿਆ ਨੇ ਤਾਂ ਅੱਜ ਆਉਂਦਾ।
ਹੂੰ ਜੀ ਜੀ।
ਅੱਜ ਪਿੰਡ ਆਉਂਦਾ ਇਹ।
ਦੋਸਤੋ, ਜਿਹੜੀਆਂ ਇਹ ਇੱਥੋਂ ਦੇ ਪਿੰਡ ਵਾਸੀ ਨੇ, ਇਹਨਾਂ ਨੇ ਦੱਸਿਆ ਕਿ ਇਹ 4 ਸਾਲ ਪਹਿਲਾਂ ਜਿਹੜੀ ਕੰਧ ਨਿਕਲੀ ਵੀ ਆ ਤੇ ਉਦਘਾਟਨ ਇਹਦਾ ਅੱਜ ਹੋ ਰਿਹਾ। ਆ ਤੁਸੀਂ ਦੇਖ ਰਹੇ ਹੋ ਨੀਂਹ ਪੱਥਰ, 1 ਨੰਬਰ ਨੀਂਹ ਪੱਥਰ। ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ।